ਸ਼੍ਰੀ ਅਕਾਲ ਦੋਸਤੋ, ਅੱਜ ਬਹੁਤ ਹੀ ਖੂਬਸੂਰਤ ਟ੍ਰੇਲਰ ਰਿਲੀਜ਼ ਹੋਇਆ Stu Teenz Tolla Yaaran Da। ਸੋ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਅ, ਟੋਲਾ ਕਿਉਂ ਖੜਾ ਕੀਤਾ ਹੈ? ਕਿਉਂਕਿ ਇਹ ਜਿਹੜੇ ਯਾਰ ਨੇ ਨਾ, ਉਸੇ ਸਟੂਡੈਂਟਸ ਦੇ ਨੇ ਜਿਹੜੇ ਉਸ ਦੇ ਵਿੱਚ ਕੋਈ ਨਾ ਕੋਈ ਆਪਣਾ ਜਿਹੜਾ ਕਿਰਦਾਰ ਉਸ ਵੈਬ ਸੀਰੀਜ਼ ਦੇ ਵਿੱਚ ਨਿਭਾ ਰਹੇ ਨੇ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਬਹੁਤ ਹੀ ਖੂਬਸੂਰਤ ਇਹ ਲੱਗ ਰਹੇ ਨੇ, ਖਾਸ ਕਰ ਖੂਬਸੂਰਤੀ ਜਿਹੜੀ ਇਹਨਾਂ ਦੀ ਅ, ਸਰਦਾਰੀ ਨਾਲ ਹੈ, ਹਨਾ, ਪੱਗਾਂ ਨਾਲ ਹੈ ਜਿਹੜੀਆਂ ਇਹ ਬੰਨ ਕੇ ਅੱਜ ਆਏ ਨੇ। ਔਰ ਅੱਜ ਕੱਲ ਦੀ ਜੇਕਰ ਆਪਾਂ ਗੱਲ ਕਰੀਏ, ਸਾਡਾ ਜਿਹੜਾ ਦਿਲਜੀਤ ਦੋਸਾਂਝ ਹੈ, ਉਹ ਵੀ ਪੱਗ ਨਾਲ ਸਾਡੇ ਪੰਜਾਬ ਨੂੰ, ਸਾਡੇ ਇੰਡੀਆ ਨੂੰ ਪ੍ਰਮੋਟ ਕਰ ਰਿਹਾ ਹੈ। ਸੋ ਐਦਾਂ ਹੀ ਇਹ ਖੂਬਸੂਰਤ ਕਿਰਦਾਰ ਵੀ ਸਾਡੇ ਪੰਜਾਬ ਨੂੰ ਪ੍ਰਮੋਟ ਕਰ ਰਹੇ ਨੇ। ਸੋ ਅੱਜ ਤੁਸੀਂ ਟ੍ਰੇਲਰ ਦੇਖਿਆ ਹੈ ਨਾ Stu Teenz ਦਾ, ਸੋ ਕੀ ਕਹਿਣਾ ਚਾਹੋਗੇ ਔਰ ਤੁਹਾਡੀ ਆਪਣੀ ਲਾਈਫ ਕੀ ਸੀ, ਕੀ ਤੁਸੀਂ ਸਟੂਡੈਂਟਸ ਲਾਈਫ ਦੇ ਵਿੱਚ ਕੀਤਾ ਹੈ? ਬੜੀ ਮਤਲਬ ਇੱਧਰ ਤਾਂ ਸਮਾਈਲ ਆਈ ਹੈ, ਮੈਨੂੰ ਲੱਗਦਾ ਬਹੁਤ ਜ਼ਿਆਦਾ ਸ਼ਰਾਰਤਾਂ ਤਾਂ ਇੱਧਰ ਹੀ ਕੀਤੀਆਂ ਗਈਆਂ ਨੇ। ਸੋ ਕੀ ਕਹਿਣਾ ਚਾਹੋਗੇ?
ਕੀ ਕਹਿਣਾ ਜੀ?
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਟ੍ਰੇਲਰ ਲਾਂਚ ਹੋਇਆ Stu Teenz ਦਾ?
ਨਹੀਂ, ਮੈਂ ਪਹਿਲਾਂ ਇਹ ਕਹੂੰਗਾ Stu Teenz ਸਾਡੇ ਭਰਾ ਨਿਮਰਤ ਪ੍ਰਤਾਪ ਦੀ ਵੈਬ ਸੀਰੀਜ਼ ਆ, ਸੋ ਸਾਰੇ ਬਹੁਤ ਹੀ ਸਪੋਰਟ ਕਰਿਓ, ਪਿਆਰ ਦਿਓ ਵੈਬ ਸੀਰੀਜ਼ ਨੂੰ ਤੇ ਵੱਧ ਤੋਂ ਵੱਧ ਜਿੰਨਾ ਹੁੰਦਾ ਸਾਰੇ ਸਪੋਰਟ ਕਰਿਓ, ਕਿਉਂਕਿ ਇਹਨਾਂ ਦਾ ਪਹਿਲਾ ਪ੍ਰੋਜੈਕਟ ਆ ਇਹ।
ਬਿਲਕੁਲ ਜੀ,
ਸੋ ਅੱਗੇ ਵੀ ਇਹਨਾਂ ਦੇ ਪ੍ਰੋਜੈਕਟ ਆਉਣਗੇ ਤੇ ਅਸੀਂ ਵੀ Stu Teenz 'ਚ ਬੜੀ ਖੱਪ ਕੀਤੀ ਆ, ਛਿੱਤਰ ਹੀ ਖਾਧੇ ਆ ਜ਼ਿਆਦਾਤਰ, ਤਾਂ ਪੜ੍ਹਾਈ ਘੱਟ ਕੀਤੀ ਆ।
ਸੋ ਮੈਨੂੰ ਅਹ, ਜੇਕਰ ਹੁਣ ਆਪਾਂ ਗੱਲ ਕਰੀਏ, ਮੈਨੂੰ ਲੱਗਦਾ ਹੁਣ ਤੁਸੀਂ ਛਿੱਤਰ ਨਹੀਂ ਖਾ ਰਹੇ, ਹੁਣ ਤੁਸੀਂ ਲੋਕਾਂ ਦੇ ਛਿੱਤਰ ਹੀ ਮਰਵਾ ਰਹੇ ਹੋ ਔਰ ਤੁਸੀਂ ਲੋਕਾਂ ਨੂੰ ਜਿਹੜਾ ਆਪਣੇ ਮਗਰ ਲਗਾਇਆ ਵਾ ਨਾ।
ਦੇਖਣੀ ਚਾਹੀਦੀ ਹੈ ਜੀ।
ਇਹ 'ਚ ਵੀ ਗਲਤ ਗੱਲ ਤਾਂ ਨਹੀਂ ਹੈਗੀ।
ਹਾਂਜੀ ਹਾਂਜੀ,
ਨਹੀਂ, ਗਲਤ ਗੱਲ ਕੋਈ ਨਹੀਂ ਹੈ, ਨਹੀਂ ਗਲਤ ਗੱਲ ਕੋਈ ਨਹੀਂ ਹੈ। ਮੈਂ ਤਾਂ ਹੀ ਕਿਹਾ ਕਿ ਮਤਲਬ
ਪੱਗ ਪੱਗ ਸਿੱਖ ਰਿਹਾ ਜੀ ਉਹਦੇ ਨਾਲ ਬਹਾ- ਬਹਾਨੇ ਨਾਲ ਨਾਲੇ।
ਸੋ ਬਹੁਤ ਵਧੀਆ ਤੁਸੀਂ ਪ੍ਰਮੋਟ ਕਰ ਰਹੇ ਹੋ, ਹੈ ਨਾ, ਅ, ਪੱਗਾਂ ਜਿਹੜੀਆਂ ਤੁਸੀਂ ਬੰਨ ਕੇ ਦਿਖਾਉਂਦੇ ਹੋ, ਅ, ਕੋਈ ਵੀ ਮਤਲਬ ਅ, ਮੈਂ ਤਾਂ ਇਹੀ ਕਹੂੰਗੀ ਕਿ ਜਿਹੜੇ ਬੱਚੇ ਬਾਹਰੋਂ ਨਹੀਂ ਸਿੱਖ ਪਾਉਂਦੇ, ਸੋ ਇਹਨਾਂ ਜਿਹੜੇ ਬੱਚਿਆਂ ਨੂੰ ਫੋਲੋ ਕਰ ਸਕਦੇ ਆ, ਸੋ ਜਿਹੜੀ ਸਾਡੀ ਸਰਦਾਰੀ ਨੂੰ ਉਹਨੂੰ ਫੋਲੋ ਕਰ ਸਕਦੇ ਆ। ਸੋ ਹੁਣ ਆਪਾਂ ਗੱਲ ਕਰਾਂਗੇ ਸਟੂਡੈਂਟਸ ਲਾਈਫ ਦੀ। ਸੋ ਅੱਜ ਤੁਸੀਂ ਉਹ ਦੇਖਿਆ ਟ੍ਰੇਲਰ ਹੈ ਨਾ Stu Teenz ਦਾ, ਸੋ ਉਹਦੇ ਵਿੱਚ ਇੱਕ ਟੀਚਰ ਇੱਕੋ ਹੀ ਸੀ ਹੈ ਨਾ, ਸਟੂਡੈਂਟ ਜਿਹੜੀ ਇੱਕ ਕੁੜੀ ਇੱਕੋ ਹੀ ਸੀ। ਸੋ ਤੁਸੀਂ ਵੀ ਅੱਜ ਸਾਰਿਆਂ ਦੇ ਵਿੱਚ ਇੱਕ ਖੜੇ ਹੋ, ਕਿਵੇਂ ਲੱਗ ਰਿਹਾ ਪਹਿਲਾਂ ਇਹ ਦੱਸੋ?
ਮੈਨੂੰ ਵਧੀਆ ਲੱਗ ਰਿਹਾ, ਸਾਰੇ ਸ਼ਰਾਰਤੀਆਂ ਵਿੱਚ ਇੱਕ ਹੋਣਾ ਚਾਹੀਦਾ ਹੈਂਡਲ ਕਰਨ ਵਾਲਾ। ਐਂਡ ਮੈਂ ਹਮੇਸ਼ਾ ਬਚਪਨ ਤੋਂ ਹੀ ਸਟੂਡੀਅਸ ਰਹੀ ਹਾਂ, ਪੜ੍ਹਾਕੂ ਰਹੀ ਹਾਂ ਐਂਡ ਸਾਊ ਰਹੀ ਹਾਂ, ਐਂਡ ਇਹ ਸਾਰੇ ਛਿੱਤਰ ਖਾਂਦੇ ਰਹੇ ਹੈ।
ਨਹੀਂ, ਅਸੀਂ ਨਹੀਂ ਖਾਂਦੇ ਛਿੱਤਰ।
ਸਭ ਤੋਂ ਪਹਿਲਾਂ ਮੂਹਰੇ ਇਹ ਹੁੰਦੀ ਸੀਗੀ ਜਦੋਂ ਛਿੱਤਰ ਪੈਂਦੇ ਸੀਗੇ, ਹੋਰ ਕੀ, ਅਸੀਂ ਪਿੱਛੇ ਹੁੰਦੇ ਸੀਗੇ।
ਹੋਰ ਇਹ ਲੁਕਾਉ ਰਹੇ ਆ।
ਅੱਛਾ, ਮੈਨੂੰ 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 ਏਦਾਂ ਕਿਉਂ ਲੱਗ ਰਿਹਾ ਕਿ ਤੁਸੀਂ ਸਾਰੇ ਅਹ, ਇੱਕੋ ਸਕੂਲਾਂ ਸਕਾਲਾਂ 'ਚ ਪੜ੍ਹੇ ਹੋ ਜਿਹੜੇ, ਕਿਉਂਕਿ ਤੁਹਾਡੀ ਬੁਰਾਈ ਇਹ ਕਰ ਰਹੀ ਹੈ?
ਨਹੀਂ ਨਹੀਂ,
ਨਹੀਂ ਨਹੀਂ, ਇਹ ਝੂਠੀ ਬੁਰਾਈ ਕਰ ਰਹੀ ਆ, ਅਸੀਂ ਲੁਧਿਆਣੇ ਤੋਂ ਆ ਜੀ।
ਹੋਰ ਜੀ, ਅਸੀਂ ਲੁਧਿਆਣੇ ਤੋਂ ਆ, ਝੂਠ ਬੋਲਦੇ ਆ।
ਹਾਂ, ਦੇਖੋ ਕਿਹੜੋ ਕੈਮਰੇ ਦੇ ਅੱਗੇ ਬਦਨਾਮ ਕੀਤਾ ਜਾ ਰਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ।
ਨਹੀਂ, ਤੁਸੀਂ ਮੈਨੂੰ ਕਦੋਂ ਦੇਖ ਲਿਆ? ਮੈਂ ਤਾਂ ਮਿਲਿਆ ਹੀ ਦੋ ਦਿਨ ਪਹਿਲਾਂ।
ਤੁਸੀਂ ਆਪ ਮੈਨੂੰ ਦੱਸ ਰਹੇ ਹੋ ਆਪਣੇ ਬਚਪਨ ਦੀ ਗੱਲਾਂ ਵੀ ਸਾਨੂੰ ਛਿੱਤਰ ਪਏ ਐ, ਅਸੀਂ ਬਹੁਤ ਸ਼ਰਾਰਤੀ ਸੀਗੇ।
ਤੇ ਫਿਰ ਤੁਸੀਂ ਇਹ ਨਾ ਕਹੋ ਅਸੀਂ ਛਿੱਤਰ ਖਾਂਦੇ ਸੀਗੇ।
ਘਰੋਂ ਤਾਂ ਸਾਰਿਆਂ ਨੂੰ ਹੀ ਪੈਂਦੇ ਆ ਛਿੱਤਰ।
ਨਹੀਂ, ਤੁਹਾਡੇ ਕਿੰਨੇ ਪਏ ਬੜੇ ਤੁਸੀਂ ਮਤਲਬ ਹੋ ਕੇ ਕਿਹਾ ਹੈ ਕਿ ਸਾਰਿਆਂ ਨੂੰ ਚਿੱਤਰ ਪੈਂਦੇ ਆ।
ਨਹੀਂ ਨਹੀਂ, ਐ ਤਾਂ ਸਾਰਿਆਂ ਦੀ ਪੈਣ ਪੈਂਦੇ ਆ ਜੀ।
ਤੇਰੇ ਵੱਧ ਪਏ ਆ।
ਨਹੀਂ, ਮੈਂ ਐਵੇਂ ਕਹਾਂ, ਮੈਂ ਚੌਥੀ ਤੱਕ ਬੋਰ ਹੋ ਕੇ ਛਿੱਤਰ ਖਾ ਕੇ ਸਕੂਲ ਗਿਆ। ਪੂਰੇ ਮਹੱਲੇ ਨੂੰ ਪਤਾ ਲੱਗਦਾ ਮੈਂ ਸਕੂਲ ਜਾ ਰਿਹਾ।
ਮਤਲਬ ਅੱਜ ਕੱਲ ਜਿਵੇਂ ਉਹ ਰੀਲਸ ਵਾਇਰਲ ਹੁੰਦੇ ਆ ਕਿ ਇੰਡੀਆ ਦੇ ਬੱਚਿਆਂ ਨੂੰ ਏਦਾਂ ਚੁੱਕ ਕੇ ਲੈ ਕੇ ਜਾਂਦੇ ਆ, ਤੁਹਾਡੇ ਨਾਲ ਵੀ ਏਦਾਂ ਹੀ?
ਦੋ ਵਾਰ ਤਾਂ ਮੇਰੇ ਨਾਲ ਹੋਇਆ ਵਾ, ਮੈਂ ਸਕੂਲ ਦੇ ਮੈਡਮ ਦੇ ਟੇਬਲ ਤੇ ਖੜ ਕੇ ਵਰਦੀ ਪਾਈ ਹੋਈ ਹੈ ਜੀ ਦੋ ਤਿੰਨ ਵਾਰ। ਮੈਂ ਨਾ ਦੋ ਤਿੰਨ ਵਾਰ ਏਦਾਂ ਹੋਇਆ।
ਘਰੋਂ ਨਹੀਂ ਤਿਆਰ ਹੋ ਕੇ ਜਾਂਦਾ।
ਮੈਂ ਘਰੋਂ ਬਹੁਤ ਕੁੱਟ ਖਾਂਦਾ ਸੀਗਾ, ਫਿਰ ਵੀ ਜਾਣਾ ਤੇ ਪਾਪਾ ਨੇ ਚੱਕੇ ਨਾਲ ਧੱਕੇ ਨਾਲ ਚੱਕ ਕੇ ਲੈ ਜਾਣਾ, ਪਿੱਛੇ ਮੰਮਾ ਨੇ ਯੂਨੀਫਾਰਮ ਚੱਕ ਕੇ ਆਣਾ, ਫਿਰ ਮੈਡਮ ਦੇ ਟੇਬਲ ਤੇ ਖੜ ਕੇ ਪਹਿਲਾਂ ਮੈਡਮ ਤੋਂ ਚਪੇੜਾਂ ਖਾਣੀਆਂ, ਫਿਰ ਯੂਨੀਫਾਰਮ ਪਾਣੀ।
ਕੀ ਬਾਤ ਹੈ, ਕੀ ਬਾਤ ਹੈ। ਮਤਲਬ ਮੰਮੀ ਉੱਥੇ ਖੜੇ ਕੀ ਏਦਾਂ ਹੀ ਦੇਖਦੇ ਰਹਿੰਦੇ ਸੀਗੇ?
ਦੇਖਣਾ ਪੈਂਦਾ ਸੀਗਾ, ਪੜ੍ਹਾਈ ਸੀਗੀ।
ਮਤਲਬ ਬਹੁਤ ਮੁੰਡਾ ਬਹੁਤ ਔਖਾ ਪੜਿਆ ਜੀ ਵੈਸੇ।
ਸਹੀ ਗੱਲ।
ਮਤਲਬ ਹੁਣ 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 ਕੀ ਕਰ ਰਹੇ ਹੋ?
ਨਹੀਂ, ਹੁਣ ਤਾਂ ਮੈਂ ਫੋਟੋਗ੍ਰਾਫੀ ਦਾ ਨਾਲ ਨਾਲ ਕਰਦਾ, ਨਾਲ ਨਾਲ ਇੰਸਟਾਗ੍ਰਾਮ ਤੇ ਇਨਫਲੂਐਂਸਰ ਕੰਟੈਂਟ ਕ੍ਰੀਏਟਰ ਦਾ।
ਤੰਗ ਹੀ ਕਰ ਰਹੇ ਆ।
ਕੀ ਬਾਤ ਹੈ, ਕੀ ਬਾਤ ਹੈ। ਸੋ ਇੱਧਰ ਮੈਂ ਆਲਵੇਜ਼ ਇਹਨਾਂ ਨੂੰ ਵੀ ਮਿਲਦੀ ਰਹਿੰਦੀ ਹਾਂ, ਇਹ ਆਲਵੇਜ਼ ਏਦਾਂ ਹੀ ਇਹ ਅ, ਮਤਲਬ ਚੁੱਪ ਹੀ ਖੜੇ ਰਹਿੰਦੇ ਹੋ, ਇਹ ਇਹ ਰੀਜ਼ਨ ਹੈ ਕੋਈ?
ਨਹੀਂ ਨਹੀਂ, ਰੀਜ਼ਨ ਤਾਂ ਕੁਝ ਨਹੀਂ ਹੈ, ਥੋੜੀ ਪਹਿਲੀ ਵਾਰ ਕੈਮਰਾ ਫੇਸ ਕਰ ਰਹੇ ਹਾਂ ਤਾਂ ਥੋੜੀ ਸ਼ਰਮ ਜਿਹੀ ਆਉਂਦੀ ਹੈ।
ਨਹੀਂ, ਇਹ ਨਹੀਂ ਤੁਸੀਂ ਕਹਿ ਸਕਦੇ ਤੁਸੀਂ ਪਹਿਲੀ ਵਾਰ ਕੈਮਰਾ ਫੇਸ ਕਰਦੇ ਹੋ। ਮੈਂ ਆਲਵੇਜ਼ ਤੁਹਾਡੀਆਂ ਵੀ ਰੀਲਾਂ ਦੇਖਦੀ ਰਹਿੰਦੀ ਹਾਂ, ਤੁਸੀਂ ਕੈਮਰਾ ਫੇਸ ਤਾਂ ਆਲਵੇਜ਼ ਹੀ ਕਰਦੇ ਹੋ। ਜਾਂ ਏਦਾਂ ਤਾਂ ਨਹੀਂ ਕਿ ਤੁਸੀਂ ਉਦੋਂ ਮੋਬਾਈਲ ਤੇ ਰੀਲਾਂ ਬਣਾਉਂਦੇ ਹੋ ਕਿ ਕੈਮਰੇ ਤੇ ਅੱਜ ਹੋ ਰਿਹਾ?
ਆਬਵੀਅਸ ਹੈ, ਫਰਕ ਤਾਂ ਪੈਂਦਾ ਹੀ ਹੈ। ਹੁਣ ਸਾਹਮਣੇ ਜਿਵੇਂ ਤੁਸੀਂ ਇੰਟਰਵਿਊ ਇੱਕਦਮ ਤੇ ਪਤਾ ਨਹੀਂ ਕੀ ਕੁਐਸਚਨ ਪੁੱਛ ਲੈਣਾ ਨਾ, ਉੱਥੇ ਆਪਾਂ ਨੂੰ ਪਤਾ ਹੁੰਦਾ, ਪ੍ਰੋਪਰ ਸਕ੍ਰਿਪਟ ਹੁੰਦੀ ਹੈ ਨਾ ਆਪਣੇ ਕੋਲੇ, ਤੇ ਹੁਣ ਥੋੜਾ ਨਰਵਸ ਹੈਗੇ ਆ।
ਨਹੀਂ, ਅੱਛਾ, ਅਗਰ ਅ, ਤੁਹਾਨੂੰ ਕੋਈ ਕਹਿ ਦੇ ਕਿ ਤੁਸੀਂ ਵੀ ਵੈਬ ਸੀਰੀਜ਼ ਕਰਨੀ ਹੈ ਤੇ ਤੁਸੀਂ ਫਿਰ ਕੀ ਰਿਐਕਟ ਕਰੋਗੇ? ਨਹੀਂ ਨਹੀਂ, ਮੈਂ ਕੈਮਰਾ ਨਹੀਂ ਫੇਸ ਕਰਨਾ?
ਇਹ ਤਾਂ ਬਹੁਤ ਵਧੀਆ ਓਪਰਚੁਨਿਟੀ ਹੈ, ਮੈਂ ਤਾਂ ਭੱਜ ਭੱਜ ਜਾਊਂਗਾ।
ਕੀ ਕਹੋਗੇ ਤੁਸੀਂ?
ਮੈਂ ਤਾਂ ਭੱਜ ਭੱਜ ਜਾਊਂਗਾ। ਮੈਂ ਤਾਂ ਕਹਿ ਰਿਹਾ ਬਾਈ, ਹੁਣ ਜਿਹੜੇ ਸੁਣ ਰਹੇ ਆ ਬਾਈ, ਦੇਖ ਲਓ, ਮੇਰਾ ਵੀ ਕੁਝ ਕਰ ਲਓ।
ਕਿ ਮੇਰਾ ਵੀ ਕੋਈ ਹੀਲਾ ਕਰੋ, ਮੈਨੂੰ ਵੀ ਲੈ ਲਓ ਹੈ।
ਹਾਂ, ਹਾਂਜੀ ਹਾਂਜੀ।
ਸੋ ਇੱਧਰ ਵੀ ਅ, ਮੁੱਛਾਂ ਖੁੰਡੀਆਂ ਪੂਰੀਆਂ ਕਰਕੇ ਆਏ ਨੇ, ਪੂਰੇ ਡੋਲੇ ਵੀ ਬਣਾ ਕੇ ਆਏ ਨੇ ਔਰ ਟੈਟੂ ਵੀ ਬਕਾਇਦਾ ਬਣਾਇਆ ਗਿਆ। ਇਹ ਇਹ ਮਤਲਬ ਟੈਟੂ ਦਾ ਮੇਨ ਹੈ, ਇਹ ਇਹਦਾ ਮਤਲਬ ਕੀ ਹੈ?
ਇਹ ਮੈਮ ਐਕਚੁਅਲੀ ਹੈਗਾ ਸਟਰੈਂਥ ਨੂੰ ਸਪੈਸੀਫਾਈ ਕਰਦਾ ਵਾ, ਤੇ ਇਹ ਮੈਂ ਟੈਟੂ ਐਕਚੁਅਲੀ ਨਾ ਕਿਸੇ ਸਿਆਣੇ ਬੰਦੇ ਤੋਂ ਪੁੱਛਿਆ ਸੀਗਾ, ਤੇ ਉਹ ਸਿਆਣੇ ਬੰਦਾ ਇਹਨਾਂ ਚ ਨਹੀਂ ਹੈਗਾ ਕੋਈ, ਉਹ ਮੈਂ ਕਿਸੇ ਹੋਰ ਸਿਆਣੇ ਬੰਦੇ ਨੂੰ ਪੁੱਛਿਆ ਸੀਗਾ। ਤੇ ਬਾਕੀ ਮੈਮ ਮੇਰਾ ਮੇਨ ਜੋ ਗੋਲ ਹੈਗਾ ਵਾ ਫਿਟਨੈਸ 'ਚ, ਮਤਲਬ ਮੇਨ ਫਿਟਨੈਸ ਹੀ ਆਪਣਾ, ਤੇ ਜਿਹੜੇ ਬੰਦੇ ਅਨਫਿਟ, ਮਤਲਬ ਖਰਾਬ ਚੀਜ਼ਾਂ ਖਾਂਦੇ ਆ ਨਾ, ਜੰਕ ਫੂਡ ਖਾਂਦੇ ਆ, ਮੈਂ ਉਹਨਾਂ ਨੂੰ ਹੀ ਅਪੀਲ ਕਰੂੰਗਾ ਕਿ ਤੁਸੀਂ that brown fam fitness ਤੇ ਆਓ ਤੇ ਜੁਆਇਨ ਕਰੋ ਮੇਰੀ ਫਿਟਨੈਸ ਜਰਨੀ ਨੂੰ। ਤੇ ਤਿੰਨ ਪਲਾਨਸ ਹੈਗੇ ਆ, ਠੀਕ ਹੈ। ਤੁਸੀਂ ਕਦੋਂ ਵੀ ਆ ਕੇ ਅ, ਮੇਰੀ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ, ਤੇ ਮੇਰਾ ਪੇਜ ਵੀ ਹੈ that brown fam ਦੇ ਨਾਮ ਤੋਂ। ਤੇ ਮੈਂ ਮੇਰਾ ਇੱਕ ਹੀ ਗੋਲ ਹੈ, ਮੈਂ ਪੰਜਾਬ ਨੂੰ ਫਿਟ ਕਰਨਾ ਚਾਹੁੰਦਾ ਆਪਣੇ ਤਰੀਕੇ ਨਾਲ, ਠੀਕ ਹੈ। ਮੈਂ ਮੇਰੀ ਸਪੈਸੀਫਾਈਡ ਡਾਈਟ ਹੁੰਦੀ ਹੈ, ਸਪੈਸੀਫਾਈਡ ਪਲਾਨਸ ਹੁੰਦੇ ਆ, ਤੇ ਕੋ- ਬਾਕੀ ਮੈਂ ਕਾਮੇਡੀ ਵੀ ਕਰਦਾ ਤੇ ਬਾਕੀ ਥੋੜੇ ਇੱਕ ਦਿਨਾਂ ਤੱਕ might be you might see me on T V also.
ਕੀ ਬਾਤ।
So ਬਾਕੀ ਵੱਡੇ ਵੱਡੇ ਪਲਾਨ ਹੈ, ਹੌਲੀ ਹੌਲੀ ਸਪੈਸੀਫਾਈ ਕਰਾਂਗੇ। ਬਾਈ ਹੁਣੇ ਸਾਰੇ ਸਾਡੇ ਨਾਲ ਹੀ ਹੈ, ਬਾਈ ਹੁਣ ਇਕੱਠਾ ਹੀ ਕੰਮ ਹੁੰਦਾ ਵਾ, ਆਪਾਂ ਇਕੱਠੇ ਵੀ ਦਿਖਾਂਗੇ ਟੀਵੀ 'ਚ ਤੁਹਾਨੂੰ। ਬਸ ਇਹੀ ਆਪਣੀ ਦੁਆ ਵਾ।
ਸੋ ਜੇਕਰ ਆਪਾਂ ਗੱਲ ਕਰੀਏ ਅੱਜਕੱਲ ਦੀ ਯੰਗ ਜਨਰੇਸ਼ਨ ਦੀ, ਹੈ ਨਾ, ਨਸ਼ਿਆਂ ਵਿੱਚ ਬਹੁਤ ਜ਼ਿਆਦਾ ਫਸ ਰਹੀ ਹੈ। ਸੋ ਵੈਬ ਸੀਰੀਜ਼ ਦੇ ਵਿੱਚ ਵੀ ਕੁਝ ਸੀਨ ਐਦਾਂ ਦੇ ਦਿਖਾਏ ਗਏ ਆ, ਮਤਲਬ ਉਹ ਪ੍ਰਮੋਟ ਕਰਨ ਲਈ ਨਹੀਂ, ਮਤਲਬ ਉਹ ਹਾਲਾਤ ਦਿਖਾਉਣ ਲਈ ਕਿ ਜੋ ਅੱਜਕੱਲ ਚੱਲ ਰਹੇ ਆ। ਅਸੀਂ ਇਹ ਨਹੀਂ ਕਵਾਂਗੇ ਕਿ ਸਕੂਲਾਂ ਵਿੱਚ ਹੀ ਚੱਲ ਰਿਹਾ, ਹੋਰ ਵੀ ਬਹੁਤ ਸਾਰੀਆਂ ਜਗ੍ਹਾਵਾਂ ਤੇ ਐਦਾਂ ਦਾ ਹੈਗਾ ਕਿ ਇਹ ਚੀਜ਼ ਚੱਲ ਰਹੀ ਹੈ। ਤੁਸੀਂ ਉਹਨਾਂ ਲੋਕਾਂ ਨੇ ਕੀ ਕਹੋਗੇ ਔਰ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਤੇ ਇਹੀ ਕਹੂੰਗਾ ਕਿ ਜੇ ਤੁਸੀਂ ਇੱਕ ਜਗ੍ਹਾ, ਇੱਕ ਪਾਸੇ ਤੁਸੀਂ ਸ਼ਰਾਬ ਦੀ ਬੋਤਲ ਰੱਖਦੇ ਹੋ, ਇੱਕ ਪਾਸੇ ਤੁਸੀਂ ਪ੍ਰੋਟੀਨ ਦਾ ਡੱਬਾ ਰੱਖਦੇ ਹੋ, ਤੇ ਮੈਂ ਪ੍ਰੋਟੀਨ ਦਾ ਡੱਬਾ ਜ਼ਿਆਦਾ ਪ੍ਰੈਫਰ ਕਰੂੰਗਾ ਰੈਦਰ ਦੈਨ ਕਿ ਲੋਕਾਂ ਦੀ ਜਿਹੜੀ ਮਾਈਂਡਸੈਟ ਇਹ ਬਣ ਗਿਆ ਦਾ ਵਾ ਕਿ ਪ੍ਰੋਟੀਨ ਦਾ ਡੱਬਾ ਖਾਣ ਨਾਲ ਤੁਹਾਡਾ ਲੀਵਰ ਖਰਾਬ ਹੋ ਜਾਊਗਾ ਜਾਂ ਇਹ ਖਰਾਬ ਹੋ ਜਾਊਗਾ। ਮੈਂ ਉਹਨਾਂ ਨੂੰ ਇਹੀ ਗੱਲ ਕਹੂੰਗਾ ਕਿ ਤੁਸੀਂ ਦੋ ਚੀਜ਼ਾਂ ਆਪਣੇ ਬੱਚੇ ਦੇ ਸਾਹਮਣੇ ਰੱਖ ਦਿਓ, ਜਾਂ ਤਾਂ ਤੂੰ ਪ੍ਰੋਟੀਨ ਦਾ ਡੱਬਾ you choose ਕਰ ਲਗੇ ਜਾਂ ਅੱਗੇ ਅ, ਸ਼ਰਾਬ ਦੀ ਬੋਤਲ ਚੂਜ਼ ਕਰ ਲੈ। ਤਾਂ ਮੇਰੇ ਹਿਸਾਬ ਨਾਲ ਉਹ ਬੰ- ਬੱਚਾ ਵੀ ਇੰਨਾ ਸਮਝਦਾਰ ਹੋਊਗਾ ਕਿ ਉਹ ਪ੍ਰੋਟੀਨ ਦਾ ਡੱਬਾ ਹੀ ਯੂਜ਼ ਚੂਜ਼ ਕਰੇਗਾ ਰੈਦਰ ਦੈਨ ਉਹ ਸਾਰੀਆਂ ਚੀਜ਼ਾਂ ਸਪੈਸੀਫਾਈਡ ਹੋਣਗੀਆਂ। ਤੇ ਬਾਕੀ ਨਸ਼ਾ ਮੈਡਮ, ਦੇਖੋ, ਇਹ ਤਾਂ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਹੈ। ਮੈਂ ਤੇ ਇਹ ਗੱਲ ਕਹੂੰਗਾ ਕਿ ਜੇ ਸਰਕਾਰ ਇਸ ਚੀਜ਼ ਤੇ ਰੋਕ ਲਾਏਗੀ, ਉਹ ਜ਼ਿਆਦਾ ਬੈਟਰ ਹੋਊਗਾ। ਜਿਹੜੇ ਟੀਨ ਹੋਏਗੀ, ਜਿਹੜੇ ਗਾਣੇ ਹੋਏਗੇ, ਫਿਰ ਉਹ ਬਣਨਗੇ ਹੀ ਨਹੀਂ ਉਸ ਚੀਜ਼ ਤੇ, ਹਨਾ? ਜੇ ਸਰਕਾਰ ਇਸ ਚੀਜ਼ ਤੇ ਅ, ਮਤਲਬ you know initiate ਲੈਂਦੀ ਹੈ ਤਾਂ ਆਫੀਸ਼ੀਅਲੀ ਲਾਈਕ ਆਪਾਂ ਐਜ਼ ਅ ਟੀਨ, ਆਪਾਂ ਹਨਾ, ਐਜ਼ ਅ ਯੰਗ ਜਨਰੇਸ਼ਨ ਆਪਾਂ ਵੀ ਉਸ ਚੀਜ਼ ਨੂੰ ਬਿਲਕੁਲ ਸਪੋਰਟ ਕਰਾਂਗੇ, ਹਨਾ।
ਸੋ ਤੁਸੀਂ ਕਿਹਾ ਕਿ ਯੰਗ ਜਨਰੇਸ਼ਨ ਇਸ ਲਈ ਸਪੋਰਟ ਕਰੂਗੀ। ਅੱਜ ਅ, ਜਿਵੇਂ ਮੈਂ ਦੇਖਿਆ ਕਿ ਤੁਸੀਂ ਅ, ਖੜੇ ਹੋ, ਸਾਰੀ ਯੰਗ ਜਨਰੇਸ਼ਨ ਹੀ ਹੈ। ਕੋਈ ਨਾ ਕੋਈ ਮੈਂ ਤੁਹਾਡੇ ਤੁਹਾਨੂੰ ਵੀ ਇਹੀ ਕਹੂੰਗੀ ਕਿ ਕੁਝ ਅਜਿਹਾ ਕਨਸੈਪਟ ਤੁਸੀਂ ਸਾਰੇ ਜਣੇ ਤਿਆਰ ਕਰੋ ਤਾਂ ਕਿ ਕੁਝ ਸਾਡੇ ਜਿਹੜੀ ਜਨਰੇਸ਼ਨ ਨਸ਼ੇ ਦੀ ਅ, ਉਹ ਚ ਪੂਰੀ ਆਪਾਂ ਕਹੀਏ ਕਿ ਧੁੱਸ ਹੋ ਗਈ ਹੈ, ਨਸ਼ੇ ਦੇ ਵਿੱਚ ਦਲਦਲ ਵਿੱਚ ਫਸ ਗਈ ਹੈ, ਕਿ ਉਹਨੂੰ ਕੱਢਣ ਲਈ ਕੁਝ ਤੁਸੀਂ ਐਦਾਂ ਦਾ ਉਪਰਾਲਾ ਕਰ ਸਕਦੇ ਹੋ?
ਮੈਮ, ਇੱਕੋ ਹੀ ਤਰੀਕਾ ਹੈ। ਤੁਸੀਂ ਜਿੱਦਾਂ ਹੁਣ ਤੁਸੀਂ you know it's the world of social media, ਹਨਾ? ਜ- ਜੇ ਜੇ ਇੱਕ ਬੰਦਾ ਤੁਹਾਡੀ ਵੀਡੀਓ ਨਾਲ ਇੰਨਾ ਇਨਫਲੂਐਂਸ ਹੋ ਸਕਦਾ ਵਾ, ਤੁਸੀਂ ਐਦਾਂ ਦੀ ਵੀਡੀਓਜ਼ ਉਹਦੇ ਸਾਹਮਣੇ ਐਪਰੀਸ਼- ਅ, ਮਤਲਬ ਪਾਣੀਆਂ ਸਟਾਰਟ ਕਰੋ ਕਿ ਉਹਨੂੰ ਬੈਨੀਫਿਟ ਦੱਸੋ ਕਿ ਜੇ ਤੁਸੀਂ ਆਹ ਚੀਜ਼ ਦੁੱਧ ਪੀਓਗੇ ਇੱਕ ਲੀਟਰ, ਤੇ ਜੇ ਇੱਕ ਲੀਟਰ ਤੁਸੀਂ ਸ਼ਰਾਬ ਪੀਓਗੇ ਤੇ ਇਹਦੇ ਨੁਕਸਾਨ ਤੇ ਇਹਦੇ ਬੈਨੀਫਿਟ ਕੀ ਹੈ। ਤੇ ਬਾਕੀ ਤੁਸੀਂ ਫਲੈਕਸ ਕਰਨਾ ਸਟਾਰਟ ਕਰੋ। ਮੈਂ ਤੇ ਇਹੀ ਕਹੂੰਗਾ, ਜੇ ਤੁਸੀਂ ਜਿੰਨਾ ਤੁਸੀਂ ਫਲੈਕਸ ਕਰੋ ਕਿ ਆਹ ਦੇਖ ਕਿ ਇੰਨਾ ਸਟਰੈਂਥ ਆ ਮੇਰੇ 'ਚ ਇਹ ਚੀਜ਼ਾਂ ਖਾਣ ਨਾਲ, ਆਫ ਕੋਰਸ ਉਹ ਬੰਦਾ ਉਹ ਚੀਜ਼ ਵੱਲ ਜਾਏਗਾ ਹੀ ਨਹੀਂ, ਦਾਰੂ ਵੱਲ ਜਾਏਗਾ ਹੀ ਨਹੀਂ, ਉਹ ਹਮੇਸ਼ਾ ਹੀ ਫਿਟਨੈਸ ਨੂੰ ਹੀ ਚੂਜ਼ ਕਰੂਗਾ। ਬਾਕੀ ਉਸ ਬੰਦੇ ਦੀ ਪਰਸਨੈਲਿਟੀ ਤਾਂ ਚਲੋ ਵਧੇਗੀ ਹੀ ਵਧੇਗੀ, ਉਹਦੀ ਇੰਟਰਨਲ ਹੈਲਥ, ਉਹਦਾ ਕੌਨਫੀਡੈਂਸ, ਹਰ ਇੱਕ ਚੀਜ਼ ਨੈਕਸਟ ਲੈਵਲ ਹੋ ਜਾਏਗੀ।
ਸੋ ਕੌਨਫੀਡੈਂਸ ਦੀ ਗੱਲ ਕੀਤੀ ਆ, ਕੌਨਫੀਡੈਂਸ ਇੱਧਰ ਵੀ ਥੋੜਾ ਜਿਹਾ ਜਗਾਉਣਾ ਪੈਣਾ, ਕਿਉਂਕਿ ਇਹ ਨਾ ਪਿੱਛੇ ਪਿੱਛੇ ਭੱਜ ਰਹੇ ਸੀ ਕਿ ਮੈਂ ਅੱਗੇ ਨਹੀਂ ਆਣਾ, ਮੈਂ ਅੱਗੇ ਨਹੀਂ ਆਣਾ। ਸੋ ਤੁਸੀਂ ਅੱਗੇ ਕਿਉਂ ਨਹੀਂ ਆਣਾ, ਪਹਿਲਾਂ ਇਹ ਦੱਸੋ।
ਮੈਂ ਤਾਂ ਬਸ ਖੜਾ ਸੀਗਾ ਕਿ ਮੈਨੂੰ ਕੋਈ ਬੁਲਾਵੇ ਅੱਗੇ, ਪਰ ਤੁਸੀਂ ਆ ਗਏ।
ਨਹੀਂ, ਇਹ ਕੈਮਰੇ ਅੱਗੇ ਝੂਠ ਬੋਲਿਆ ਜਾ ਰਿਹਾ। ਜਦੋਂ ਮੈਂ ਬੁਲਾਣ ਗਈ ਸੀ, ਮੈਨੂੰ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਬੋਲਣਾ ਹੈਗਾ। ਸੋ ਅੱਜ ਤੁਸੀਂ stuteenz ਦਾ ਹੈ ਨਾ ਟ੍ਰੇਲਰ ਦੇਖਿਆ, ਟ੍ਰੇਲਰ ਲਾਂਚਿੰਗ ਤੇ ਤੁਸੀਂ ਪਹੁੰਚੇ ਸੀ, ਕੀ ਕਹਿਣਾ ਚਾਹੋਗੇ, ਕੀ ਤੁਹਾਨੂੰ ਉਹਦੇ ਵਿੱਚ ਖਾਸ ਲੱਗਿਆ?
ਮਤਲਬ ਕਿ ਇਹੀ ਗੱਲ ਹੈ ਕਿ ਅੱਜ ਕੱਲ੍ਹ ਦੇ ਆਪਣੇ ਜਿਹੜੇ ਟੀਨੇਜਰਸ ਨੇ, ਸਪੈਸ਼ਲੀ ਜਿਹੜੇ ਆਪਣੇ ਨਿਮਰਤ ਨੇ, ਜਿਵੇਂ ਸਾਰੇ ਜਿਵੇਂ ਬੱਚੇ ਕੋਈ ਪ੍ਰੋਜੈਕਟ ਕਰ ਰਹੇ ਆ, ਮਤਲਬ ਕਿ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦਾ ਯੂਥ ਹੈ ਉਹ ਆਉਣ ਵਾਲਾ। ਜੇ ਆਪਾਂ ਉਹਨਾਂ ਨੂੰ ਸਪੋਰਟ ਕਰੀਏ ਤਾਂ ਵਧੀਆ। ਵੈਸੇ ਵੀ ਨਾਰਮਲ ਲਾਈਫ ਦਿਖਾ ਰਹੇ ਹਾਂ ਕਿ ਸਕੂਲ ਲਾਈਫ 'ਚ ਕਿਆ ਕਿਆ ਹੁੰਦਾ ਹੈ, ਤੇ ਨਾਲ ਉਹਦੇ ਮਤਲਬ ਕਿ ਕੋਈ ਗਲਤ ਚੀਜ਼ ਵੀ ਨਹੀਂ ਪ੍ਰਮੋਟ ਕਰ ਰਹੇ। ਜੇ ਸਪੋਰਟ ਕਰਨਾ ਆਪਣਾ ਬਣਦਾ ਹੀ ਹੈ ਪ੍ਰੋਪਰ।
ਸੋ ਮੈਂ ਦੇਖਿਆ ਕਿ ਇਹ ਬੜੀ ਖੁਸ਼ੀ ਦੀ ਗੱਲ ਹੈ, ਅ, ਕੋਈ ਵਲੋਗਰ ਹੋਵੇ ਜਾਂ ਕ੍ਰੀਏਟਰ ਹੋਵੇ, ਕਿਸੇ ਨੂੰ ਸਪੋਰਟ ਕਰਦਾ ਹੋਵੇ, ਬਟ ਅੱਜ ਕੱਲ ਜੈਲਸੀ ਫੈਕਟਰ ਬਹੁਤ ਜ਼ਿਆਦਾ ਹੈ ਨਾ। ਸੋ ਮੈਂ ਮੈਨੂੰ ਲੱਗ ਨਹੀਂ ਰਿਹਾ ਕਿ ਤੁਹਾਡੇ ਵਿੱਚ ਇਹ ਚੀਜ਼ ਹੋਊਗੀ ਕਿ ਤੁਸੀਂ ਸਪੋਰਟ ਕਰਨ ਆਏ ਹੋ।
ਵੈਸੇ ਜੈਲਸੀ ਤੁਸੀਂ ਮੈਨੂੰ ਤਾਂ ਨਹੀਂ ਪੁਆਇੰਟ ਆਊਟ ਕਰਦੇ ਹੋ ਕਿ ਮੈਂ ਜੈਲਸੀ ਕਰ ਰਿਹਾ?
ਨਹੀਂ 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 ਨਹੀਂ।
ਨਹੀਂ ਨਹੀਂ, ਜੈਲਸੀ ਤਾਂ ਕੋਈ ਨਹੀਂ ਕਰਦਾ। ਮਤਲਬ ਕਿ ਕਈ ਹੁੰਦੇ ਆ ਕਿ ਕਈਆਂ ਨੂੰ ਬਸ ਨੰਬਰਸ ਦਾ ਉਹ ਹੁੰਦਾ ਕਿ ਇਹਦੇ ਪੰਜ ਮਿਲੀਅਨ ਆ, ਇਹਦੇ ਦੋ ਮਿਲੀਅਨ ਆ, ਮੇਰੇ ਚਾਰ ਲੱਖ ਨੇ ਬਸ। ਉਹ ਚੀਜ਼ ਥੋੜ੍ਹੀ ਜਿਹੀ ਲੋਕਾਂ ਦੇ ਮਨ 'ਚ ਖੜਕਦੀ ਹੈ, ਪਰ ਅਗਲਾ ਮਤਲਬ ਕਿ ਉਹਨੂੰ ਅਵੋਇਡ ਹੀ ਕਰੇ ਤਾਂ ਵਧੀਆ ਹੀ ਹੈ।
ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ ਅ, ਕਈਆਂ ਦੇ ਫਾਲੋਅਰਸ ਜ਼ਿਆਦਾ ਹੁੰਦੇ ਆ, ਕੰਟੈਂਟ ਉਹਦੇ ਵਿੱਚ ਕੋਈ ਹੁੰਦਾ ਨਹੀਂ। ਤੁਸੀਂ ਕੀ ਮੰਨਦੇ ਹੋ, ਫਾਲੋਅਰਸ ਜ਼ਿਆਦਾ ਬੈਟਰ ਹੁੰਦੇ ਆ ਜਾਂ ਕੰਟੈਂਟ ਮੈਟਰ ਕਰਦਾ?
I think we quality content ਹੋਣਾ ਚਾਹੀਦਾ ਹੈ। I don't think ਕਿ ਫੋਲੋਅਰ ਕਾਊਂਟ ਮੈਟਰ ਕਰਦਾ। ਜਦ ਤੱਕ ਤੁਸੀਂ ਆਪਣੀ ਮਿਹਨਤ ਲਾ ਰਹੇ ਹੋ ਆਪਣੇ ਕੰਟੈਂਟ 'ਚ, ਤਦ ਤੱਕ ਤੁਹਾਡੇ ਫੋਲੋਅਰਸ ਮੈਟਰ ਨਹੀਂ ਕਰਨੇ ਚਾਹੀਦੇ ਤੁਹਾਨੂੰ। ਉਹ ਆਪਣੇ ਆਪ ਆਰਗੈਨਿਕਲੀ ਆ ਹੀ ਜਾਣਗੇ ਜਦ ਤੁਸੀਂ ਮਿਹਨਤ ਕਰਦੇ ਰਹੋਗੇ ਐਂਡ ਕੰਸਿਸਟੈਂਟ ਰਹੋ।
ਸੋ ਪਹਿਲਾਂ ਮੈਂ ਤੁਹਾਡੇ ਸਾਰਿਆਂ ਤੋਂ ਜਾਣਨਾ ਚਾਹਾਂਗੀ, ਤੁਸੀਂ ਕਰਦੇ ਕੀ ਕੀ ਹੋ? ਮਤਲਬ ਪੜ੍ਹਾਈ ਦੇ ਨਾਲ ਨਾਲ ਹੈ ਕੀ ਕੀ ਮਤਲਬ ਤੁਸੀਂ ਮੈਨੇਜ ਕਰਦੇ?
ਇਹ ਜ਼ਿਆਦਾਤਰ ਮਜ਼ਾਕ ਹੀ ਕਰਦੇ ਸਾਰੇ।
ਉਹ ਤੁਸੀਂ ਹੁਣ ਵੀ ਕਰ ਹੀ
ਹਾਂਜੀ,
ਜਿਹੜੇ ਸਭ ਤੋਂ ਵੱਧ ਤੁਸੀਂ ਕਰ ਰਹੇ ਆ।
ਰਹੇ ਹੋ।
ਨਹੀਂ, ਹੱਸਣਾ ਚਾਹੀਦਾ, ਸਿਹਤ ਲਈ ਸਹੀ ਹੈ ਜੀ।
ਬਹੁਤ ਵਧੀਆ।
ਜਿਵੇਂ ਵੀਰੇ ਨੇ ਦੱਸਿਆ, ਫਿੱਟ ਰਹਿਣ ਲਈ ਹੱਸਣਾ ਜ਼ਰੂਰੀ ਹੈ ਜੀ। ਜਿਵੇਂ ਹੁਣ ਆਪਾਂ ਅੰਦਰੋਂ ਜੰਕ ਫੂਡ ਖਾ ਕੇ ਆਏ ਹਾਂ, ਹੁਣ ਹੱਸ ਲਈਏ, ਉਹ ਜ਼ਿਆਦਾ ਖਰਾਬ ਨਹੀਂ ਕਰੂਗਾ, ਖਰਾਬ ਨਹੀਂ ਕਰੂਗਾ।
ਖਾਧਾ ਵੀਰੇ ਨੇ ਵੀ ਆ।
ਨਹੀਂ, ਹਸਾਉਣ ਲਈ ਤੁਸੀਂ ਕੀ ਕੀ ਕਰਦੇ ਹੋ?
Content create, funny.
ਦੇਖੋ ਜੀ, ਵੈਸੇ ਤਾਂ ਮੈਂ ਮੇਨ ਟਰਬਨ ਦਾ ਕਰਦਾ ਸੀ, ਸ਼ੁਰੂ ਤੋਂ ਹੀ ਟਰਬਨ ਦਾ ਕਰਦਾ ਆਉਂਗਾ ਤੇ ਕਰਦਾ ਰਹੂੰਗਾ, ਕਿਉਂਕਿ ਪੱਗ ਮੇਰੇ ਲਈ ਬਹੁਤ ਮੇਨ, ਜਿੱਥੇ ਵੀ ਹੋਵੇ ਪੱਗ ਪਹਿਲਾਂ ਹੋਵੇ, ਮੇਰਾ ਨਾਮ ਬਾਅਦ ਚ ਹੋਵੇ। ਹਾਂਜੀ।
ਇਹ ਵੀ ਮਤਲਬ ਸੋਚਣੀ ਕਿਸੇ ਕਿਸੇ ਦੀ ਹੁੰਦੀ ਹੈ, ਹਨਾ? ਸੋ ਤੁਸੀਂ ਵੀ ਕੰਟੈਂਟ ਕ੍ਰੀਏਟ ਕਰਦੇ ਹੋ, ਕਿਹੜਾ ਮਤਲਬ ਤੁਹਾਨੂੰ ਲੱਗਦਾ ਹੈ ਕਿ ਅਜਿਹਾ ਕੰਟੈਂਟ ਹਲੇ ਪੈਂਡਿੰਗ ਪਿਆ ਹੈ ਕਿ ਉਹ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜੀ ਲੋਕਾਂ ਨੂੰ ਸੇਧ ਮਿਲ ਸਕੇ?
ਨਹੀਂ, ਜਿੱਦਾਂ ਆਪਾਂ ਮਤਲਬ ਫਨੀ ਕੰਟੈਂਟ ਤਾਂ ਮਤਲਬ ਕਾਫੀ ਹੁਣ ਹੋ ਗਿਆ ਨਾ, ਹੁਣ ਆਪਣਾ ਥੋੜਾ ਮਾਈਂਡ ਹੈਗਾ ਵੀ ਥੋੜਾ ਮਤਲਬ ਲੋਕਾਂ ਨੂੰ ਮੋਟੀਵੇਟ ਕਰੀਏ ਨਾ ਕਿਸੇ ਪਾਸੇ, ਜਿਵੇਂ ਵੀਰੇ ਨੇ ਗੱਲ ਕਰੀ ਨਸ਼ਿਆਂ ਬਾਰੇ ਥੋੜਾ ਹਨਾ ਹੋ ਗਿਆ, ਉਹਦੇ ਬਾਰੇ ਮਤਲਬ ਪੋਜ਼ਿਟਿਵਿਟੀ ਮਤਲਬ ਬੇਸਿਕਲੀ ਸਪਰੈਡ ਕਰੀਏ ਲੋਕਾਂ 'ਚ ਥੋੜਾ ਜਿਹਾ ਬਸ।
ਸੋ ਮੈਨੂੰ ਲੱਗਦਾ ਤੁਹਾਨੂੰ ਵੀ ਅਜਿਹੇ ਕੋਈ ਪ੍ਰੋਡਿਊਸਰ ਦੀ ਜਾਂ ਕਿਸੇ ਅਜਿਹੇ ਪਰਸਨ ਦੀ ਲੋੜ ਹੈ, ਹਨਾ, ਕਿ ਜਿਹੜਾ ਤੁਹਾਡੀ ਵੀ ਬਾਂਹ ਫੜੇ ਔਰ ਤੁਹਾਨੂੰ ਵੀ ਅੱਗੇ ਪ੍ਰਮੋਟ ਕਰੇ, ਕਿਉਂਕਿ ਤੁਸੀਂ ਪ੍ਰਮੋਸ਼ਨ ਆਪਣੀ ਤਾਂ ਵੈਸੇ ਬਹੁਤ ਜ਼ਿਆਦਾ ਆਪ ਹੀ ਕਰ ਲੈਂਦੇ ਹੋ, ਪਰ ਕਈ ਵਾਰ ਹੁੰਦਾ ਨਾ ਕਿ ਹੋਰ ਵੀ ਬੁਲੰਦੀਆਂ ਤੇ ਪਹੁੰਚਾਉਣ ਲਈ ਕਿਸੇ ਨਾ ਕਿਸੇ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਅੱਧਾ ਸਿਰ ਹਿਲਾਈ ਜਾ ਰਹੇ ਹੋ, ਮੈਂ ਤੁਹਾਡੇ ਤੋਂ ਹੀ ਜਾਣਨਾ ਚਾਹਾਂਗੀ।
ਹਾਂਜੀ ਮੈਮ, ਮੈਂ ਤਾਂ ਕਹਿਣਾ ਚਾ ਕਹਿਣਾ ਚਾਹੁੰਦਾ ਵਾਂ ਵੀ
ਜੀ ਬੋਲ, ਡਰ ਰਿਹਾ ਕਿਉਂ ਆ? ਥੋੜਾ ਡਰ ਹੀ ਗਿਆ।
ਨਹੀਂ ਨਹੀਂ, ਪਰ ਜਿਵੇਂ ਆਪਣਾ ਵੀ ਕੋਈ ਫੜੇ, ਕੋਈ ਬਾਂਹ ਫੜੇ ਹੈ ਨਾ, ਅਸੀਂ ਵੀ ਉਹਨਾਂ ਨੂੰ ਵਧੀਆ ਵਧੀਆ ਤੋਂ ਵਧੀਆ ਕੰਟੈਂਟ ਦਈਏ ਅਤੇ ਉਹ ਜੇ ਕਿਉਂਕਿ ਆਪਾਂ ਅਸੀਂ ਜੋ ਕੰਟੈਂਟ ਬਣਾਵਾਂਗੇ, ਸਾਨੂੰ ਦੇਖ ਕੇ ਬਾਕੀ ਵੀ ਸਿੱਖਣਗੇ ਵੀ ਹਾਂ ਕਿੱਦਾਂ ਕਿੱਦਾਂ ਨਹੀਂ, ਹੈ ਨਾ।
ਨਹੀਂ ਨਹੀਂ, ਡਰਨ ਦੀ
ਤਾਂ ਇਹ ਮੈਂ ਤਾਂ ਇਹੀ ਚਾਹਣਾ ਕਹਿਣਾ ਚਾਹੂੰਗਾ ਵੀ ਸਾਨੂੰ ਕੋਈ ਕੋਈ ਨਾ ਕੋਈ ਪ੍ਰਮੋਸ਼ਨ ਦੇ ਹਿਸਾਬ ਨਾਲ ਜਾਂ ਕੋਈ ਸਾਡੀ ਬਾਂਹ ਫੜੇ ਇੱਕ ਹਿਸਾਬ ਦੀ।
ਕਈ ਵਾਰ ਏਦਾਂ ਹੁੰਦਾ ਨਾ ਕਿ ਕੁਝ ਕਈਆਂ ਕੋਲ ਨਾ ਟੈਲੈਂਟ ਹੁੰਦਾ ਹੈ ਨਾ, ਬਟ ਉਹਨਾਂ ਨੂੰ ਅਹ, ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ। ਜੇ ਤੁਹਾਡੇ ਚੋਂ ਕੋਈ ਉਹਨਾਂ ਨੂੰ ਮਿਲੇ, ਕਿਆ ਤੁਸੀਂ ਰੈਡੀ ਹੋਵੋਗੇ ਉਹਨਾਂ ਨੂੰ ਅਹ, ਨਾਲ ਲੈਣ ਵਾਸਤੇ?
ਯਾ ਸ਼ੋਰ।
ਅੱਜ ਜਿਵੇਂ ਚਾਰ ਵੀ ਜੀ ਸਾਡੇ ਨਾਲ ਹੁਣੇ ਇਹਨਾਂ ਨੇ ਦੋ ਤਿੰਨ ਮਹੀਨੇ ਤੋਂ ਕੰਟੈਂਟ ਸਟਾਰਟ ਕੀਤੇ ਆ, ਸੋ ਆਪਾਂ ਇਹਨਾਂ ਨੂੰ ਨਾਲ ਰੱਖ ਰਹੇ ਹਾਂ ਹੁਣ ਟੀਮ।
ਟੀਮ ਮਤਲਬ ਪੂਰੀ ਹੋ ਗਈ?
ਹਾਂਜੀ, ਟੀਮ ਪੂਰੀ ਹੋ ਗਈ। ਜਿਵੇਂ ਕਹਿ ਰਹੇ ਹੋ ਨਾ ਵੀ ਹਾਂ, ਮੁੰਡਿਆਂ 'ਚ ਇੱਕ ਲੇਡੀਜ਼ ਦਾ ਹੋਣਾ ਵੀ ਨਾਲ ਜ਼ਰੂਰੀ ਹੈ, ਕਿਉਂਕਿ ਬੰਦਾ ਇੱਕ ਹਾਂਜੀ ਕੰਨ ਖਿੱਚਣ ਵਾਲਾ ਇੱਕ ਬੰਦਾ ਲਿਮਟ 'ਚ ਰਹਿੰਦਾ ਨਾਲੇ, ਸੋ ਉਹਦੇ ਕਰਕੇ ਹੋਣਾ ਚਾਹੀਦਾ ਇੱਕ ਟੀਮਮੇਟ।
ਕਿਉਂਕਿ ਜਿਹੜੇ ਵਿਗੜ ਰਹੇ ਹੁੰਦੇ ਉਹਨਾਂ ਦੇ ਕੰਨ ਖਿੱਚਣ ਵਾਲਾ।
ਸਾਡੀ ਹੁਣ ਟੀਮ ਪੂਰੀ ਹੈ, ਸਾਨੂੰ ਕੋਈ ਵੀ ਇਦਾਂ ਨਹੀਂ ਹੈਗਾ ਕਿ ਬਾਹਰੋਂ ਜੇ ਕੋਈ ਆਉਂਦਾ ਵੀ ਹੈ, ਸੋ ਆਪਾਂ ਉਹਦੇ ਨਾਲ ਵੀ ਖੜੇ ਆ, ਸਪੋਰਟ ਹੈ ਨਿਮਰ। ਬਾਕੀ ਮੈਂ ਤਾਂ ਹੁਣ ਇਹੀ ਕਹਿਣਾ ਚਾਹੂੰਗਾ, ਜਿਵੇਂ ਹੁਣ ਸਟੂਟੀਨਸ ਆ ਰਹੀ ਹੈ, ਸੋ ਤੁਸੀਂ ਵੀ ਸਾਰੇ ਜ਼ਰੂਰ ਵੇਖਿਓ, ਫੁੱਲ ਸਪੋਰਟ ਕਰਿਓ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ।
ਮੈਂ ਵੀ ਸਟੂਟੀਨਜ਼ ਬਾਰੇ ਕਹਿਣਾ, ਸਟੂਟੀਨਜ਼ ਸਾਰੀ ਸਕੂਲ ਲਾਈਫ ਤੇ ਬਣੀ ਹੋਈ ਆ, ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਆ, ਕਿਉਂਕਿ ਨਿਮਰਤ ਮੇਰਾ ਭਰਾ ਵਾ ਸ਼ੁਰੂ ਤੋਂ, ਉਹਦੇ ਨਾਲ ਮੇਰਾ ਸ਼ੁਰੂ ਤੋਂ ਹੀ ਬਹੁਤ ਪਿਆਰ ਆ ਤੇ ਉਹਦੇ ਲਈ ਸਪੋਰਟ ਨਾ ਕਰੀਏ ਤਾਂ ਹੋ ਨਹੀਂ ਸਕਦਾ। ਸਾਰਿਆਂ ਨੇ ਵੱਧ ਚੜ ਕੇ ਜ਼ਰੂਰ ਦੇਖਿਓ ਜੀ ਸਟੂਟੀਨਜ਼ ਨੂੰ, ਤੇ ਮੇਰੇ ਵੱਲੋਂ ਤਾਂ ਫੁੱਲ ਸਪੋਰਟ ਹੈ ਜੀ।
ਸੋ ਤੁਸੀਂ ਵੀ ਕੀ ਕਹਿਣਾ?
ਸਾਡੇ ਵੱਲੋਂ ਵੀ ਫੁੱਲ ਸਪੋਰਟ ਹੈ ਜੀ, ਸਟੂਡੈਂਟਸ ਨੂੰ ਤੁਸੀਂ ਜਾ ਕੇ ਜ਼ਰੂਰ ਦੇਖਿਓ।
ਬਸ ਆਲ ਦਾ ਬੈਸਟ ਹੈ ਬਾਈ ਨਿਮਰਤ ਵੀਰੇ ਨੂੰ, ਠੀਕ ਹੈ, thank you so much ਬਸ।
ਸੋ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ? ਉਹ ਕਹਿ ਰਹੇ ਸੀ ਕਿ ਇੱਕ ਕੁੜੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀ ਹੈ। ਸੋ ਲਾਸਟ ਜਾਂਦੇ ਜਾਂਦੇ ਮੈਂ ਵੀ ਪੁੱਛਾਂਗੀ ਔਰ ਸਟੂ ਟੀਨਸ ਬਾਰੇ ਵੀ ਤੁਸੀਂ ਬੋਲ ਕੇ ਜਾਣਾ।
ਜੀ, ਸਟੂਟੀਨ ਜ਼ਰੂਰ ਦੇਖਣੀ ਚਾਹੀਦੀ ਹੈ। ਸਕੂਲ ਲਾਈਫ ਦੇ ਚੈਲੰਜਸ ਵੀ ਸਾਨੂੰ ਪਤਾ ਲੱਗਣਗੇ, ਪੇਰੈਂਟਸ ਨੂੰ ਵੀ ਪਤਾ ਲੱਗਣਗੇ ਕਿ ਬੱਚਿਆਂ ਦਾ ਕਿਆ ਪਰਸਪੈਕਟਿਵ ਹੈ ਲਾਈਫ ਨੂੰ ਲੈ ਕੇ, ਸਕੂਲ ਨੂੰ ਲੈ ਕੇ, ਤੇ ਕੀ ਕੀ ਸਾਡੇ ਚੈਲੰਜਸ ਆਉਂਦੇ ਆ, ਸਾਨੂੰ ਕੀ ਕੀ ਗੋ ਥਰੂ ਕਰਨਾ ਪੈਂਦਾ ਹੈ, ਤੇ ਬਹੁਤ ਇੰਪੋਰਟੈਂਟ ਹੈ ਤੇ ਫੁੱਲ ਸਪੋਰਟ ਦਿਓ ਪਲੀਜ਼। ਦੇਖੋ, ਤੇਈ ਮਈ ਨੂੰ ਆਊਗਾ ਪਹਿਲਾ ਐਪੀਸੋਡ ਤੇ ਪਲੀਜ਼ ਪਲੀਜ਼ ਸਾਰੇ ਦੇਖੋ।
ਸੋ ਤੁਸੀਂ ਵੀ ਕੀ ਕਹਿਣਾ ਚਾਹੋਗੇ?
ਜਿਹੜੀ ਵੀ ਦਰਸ਼ਕ ਦੇਖ ਰਹੇ ਆ, ਬਸ ਜਿਵੇਂ ਸਾਰਿਆਂ ਨੇ ਕਿਹਾ ਕਿ ਫੁੱਲ ਸਪੋਰਟ ਕਰਨਾ ਹੈ, ਬਸ ਉਹੀ ਮੈਂ ਵੀ ਕਹੂੰਗਾ ਕਿ ਸਾਰੇ ਸਪੋਰਟ ਕਰਿਓ ਆਪਣੇ, ਮਤਲਬ ਸਾਰੇ ਜਿਹੜੇ ਬੱਚੇ ਨੇ ਉਹਨਾਂ ਨੂੰ ਮਤਲਬ ਕਿ ਆਪਣੀ ਸਕੂਲ ਦੀ ਪੂਰੀ ਜ਼ਿੰਦਗੀ ਦੇਖਣ ਨੂੰ ਮਿਲੂਗੀ। ਵੈਸੇ ਮੈਂ ਵੀ ਮਿਸ ਕਰਦਾ, ਮੇਰਾ ਵੀ ਹੁਣ ਕਾਲਜ 'ਚ ਹੋ ਗਿਆ ਮੈਂ, ਪਰ ਯਾਦ ਤਾਂ ਆਉਂਦੀ ਆ, ਉਹ ਗੱਲ ਹੈ। ਹਾਂਜੀ।
ਕਿਹੜੀ ਯਾਦ ਆਉਂਦੀ ਹੈ ਵੈਸੇ ਕਾਲਜ ਦੀ?
ਬਸ ਜੀ, ਉਹ ਆਉਂਦੀ ਆ ਬਸ।
ਸੋ ਤੁਸੀਂ ਵੀ ਕੀ ਕਹਿਣਾ ਚਾਹੁੰਦੇ?
ਮੈਂ ਤੇ ਇਹੀ ਕਹੂੰਗਾ ਕਿ ਨਿਮਰਤ ਬਾਈ ਤੇ ਮੈਨੂੰ ਪੂਰਾ ਯਕੀਨ ਹੈ, ਬਾਈ 'ਚ ਬਹੁਤ ਪੋਟੈਂਸ਼ੀਅਲ ਹੈਗਾ। ਆਈ ਨੋ ਕਿ ਉਹ ਇਹ ਵੈਬ ਸੀਰੀਜ਼ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਊਗਾ।
ਸੋ ਤੇਈ ਮਈ ਨੂੰ ਕੀ ਆ ਰਿਹਾ ਹੈ? ਸਟੂਟੀਨਸ ਟੋਲਾ
ਯਾਰਾਂ ਦਾ।
ਨਿਮਰਤ ਨੂੰ ਚੜ੍ਹਦੀ ਕਲਾ 'ਚ ਬਖਸ਼ਣ ਸਰ, ਵੀ ਆਉਣ ਵਾਲੇ ਪ੍ਰੋਜੈਕਟ ਉਹ ਇਦਾਂ ਦੇ ਹੋਰ ਵੀ ਵਧੀਆ ਵਧੀਆ ਲਿਆ ਸਕੇ, ਤੇ ਇਹ ਪ੍ਰੋਜੈਕਟ ਨੂੰ ਸਾਰੇ ਜਾਣੇ ਸਟੂਟੀਨਜ਼ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਸਾਰੇ ਜਾਣੇ। ਮੈਂ ਇਹੀ ਕਹਿਣਾ ਚਾਹੁੰਦਾ, ਟੋਲਾ ਯਾਰਾਂ ਦਾ।
ਇੱਕ ਵਾਰ ਨਾ ਸਾਰੇ ਜਣੇ ਇਕੱਠੇ ਬੋਲਦੇ ਹਨਾ, ਸੋਲਾਂ ਮਈ ਨੂੰ ਕੀ ਆ ਰਿਹਾ ਹੈ?
ਸਟੂਟੀਨ
ਟੋਲਾ ਯਾਰਾਂ ਦਾ।